ਦੇਖੋ, ਇੱਥੇ ਅਸੀਂ ਜੇਲ੍ਹ ਇੰਸਪੈਕਸ਼ਨ ਤੇ ਇਸੇ ਸਿਰਫ ਇਨਮੇਟਸ ਦੇ ਜਿਹੜੀਆਂ ਫੀਮੇਲਸ ਹੈਗੀਆਂ ਨੇ ਇੱਥੇ ਦੇਖਣ ਦੇ ਲਈ ਕਿ ਉਹਨਾਂ ਦਾ ਹੈਲਥ ਇਸ਼ੂਜ਼ ਕੀ ਨੇ ਜਾਂ ਉਹਨਾਂ ਦੇ ਜਿਹੜੇ ਕਿੰਨੇ ਅੰਡਰ ਟ੍ਰਾਇਲਸ ਨੇ, ਕਿੰਨੇ ਅੰਡਰ ਟ੍ਰਾਇਲਸ ਕਿੰਨੀ ਦੇਰ ਤੋਂ ਹੈਗੇ ਨੇ, ਉਹਨਾਂ ਦੀ ਲੀਗਲ ਏਡਸ ਕਿਹੋ ਜਿਹੀਆਂ ਚੱਲ ਰਹੀਆਂ ਨੇ, ਫਿਰ ਜੇ ਉਹਨਾਂ ਦੇ ਕੋਈ ਛੋਟੇ ਬੱਚੇ ਹੈਗੇ ਨੇ, ਉਹਨਾਂ ਦੀ ਪ੍ਰੋਪਰ ਦੇਖਭਾਲ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ। ਕਈ ਇਨਮੇਟਸ ਹੁੰਦੇ ਨੇ ਕਿ ਜਿਹੜੇ ਛੋਟੇ ਬੱਚੇ ਨੇ ਬਿਲਕੁਲ 6 ਸਾਲ ਤੋਂ ਥੱਲੇ, ਉਹ ਤੇ ਨਾਲ ਹੁੰਦੇ ਨੇ, ਪਰ ਕਈ ਵਾਰੀ ਕੀ ਹੁੰਦਾ ਕਿ ਲੇਡੀਜ਼ ਇਕੱਲੀਆਂ ਹੁੰਦੀਆਂ ਨੇ, ਕਿ ਇੱਥੇ ਆ ਜਾਂਦੀਆਂ ਨੇ ਕਿਸੇ ਨਾ ਕਿਸੇ ਐਕਟ ਅੰਦਰ, ਲੇਕਿਨ ਪਿੱਛੇ ਬੱਚੇ ਇਕੱਲੇ ਰਹਿ ਜਾਂਦੇ ਨੇ, ਮਾਂ-ਬਾਪ ਨਹੀਂ ਹੈ ਜਾਂ ਕੋਈ ਨਹੀਂ ਹੈ, ਸਿਰਫ ਘਰ ਦੇ ਆਸ-ਪਾਸ ਦੇ ਬੰਦੇ ਉਹਨਾਂ ਨੂੰ ਦੇਖਭਾਲ ਕਰਦੇ ਨੇ। ਉਹਨਾਂ ਦੇ ਲਈ ਸਾਡੇ ਨਾਲ ਚਾਈਲਡ ਪ੍ਰੋਟੈਕਸ਼ਨ ਵਾਲੇ ਵੀ ਹੈਗੇ ਨੇ ਇੱਥੇ ਤੇ ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਇਸੇ ਕਰਕੇ ਇੱਕ ਦੋ ਫੈਮਿਲੀਜ਼ ਹੈ ਜਿਨ੍ਹਾਂ ਦੇ ਬੱਚੇ ਪਿੱਛੇ ਇਕੱਲੇ ਰਹਿ ਜਾਂਦੇ ਨੇ, ਉਹਨਾਂ ਦੇ ਲਈ ਜਿਹੜੀ ਪੂਰੀ ਅਸਿਸਟੈਂਸ ਦਿੱਤੀ ਜਾਏਗੀ। So this is what we had come for.
Last ਉਹਨਾਂ ਵਾਸਤੇ ਵੀ ਸਰਕਾਰ ਨੇ
ਹਾਂਜੀ। ਉਹ ਵੀ ਮੈਂ ਅੱਜ ਵੀ ਮੈਂ ਇੱਥੇ ਇਹੀ ਦੇਖਿਆ ਹੈਗਾ ਕਿ ਇਮੀਗ੍ਰੇਸ਼ਨ ਕੰਪਨੀਜ਼ ਤੋਂ ਜਾਂ ਕੋਈ ਸਾਈਬਰ ਕ੍ਰਾਈਮ ਤੋਂ ਕਾਫੀ ਜਿਹੜੇ EMPLOYEES ਨੇ ਵਿਦਆਊਟ ਕੰਟਰੈਕਟ, ਵਿਦਆਊਟ ਐਨੀਥਿੰਗ, ਉਹ ਫਸ ਜਾਂਦੇ ਨੇ ਉੱਥੇ ਜਾ ਕੇ। ਫਿਰ ਉਹ ਕਹਿੰਦੇ ਜੀ EMPLOYERS ਤੇ ਭੱਜ ਗਏ, EMPLOYEES ਫੜੇ ਜਾਂਦੇ ਨੇ। ਮੈਂ ਹਮੇਸ਼ਾ ਲਾਸਟ ਟਾਈਮ ਵੀ ਮੈਂ ਇਹੀ ਗੱਲ ਕਹੀ ਸੀ, ਅਸੀਂ 32 ਗਰਲਸ ਨੂੰ ਛੁਡਵਾਇਆ ਵੀ ਸੀਗਾ ਉਹਨਾਂ ਦੇ ਲਈ ਲਾਇਰਸ ਕਰਕੇ, ਪੈਸੇ ਦਾ ਬੰਦੋਬਸਤ ਕਰਕੇ, ਕਿ ਜਿੰਨੇ ਵੀ ਕੁੜੀਆਂ ਹੈਗੀਆਂ ਜਾਂ ਬੱਚੇ ਲੜਕੇ ਹੈਗੇ ਨੇ, ਕੁਝ ਦੇਖਭਾਲ ਸੋਚ ਕੇ ਇਸ ਜਿਹੜੇ ਵੀ ਇਮੀਗ੍ਰੇਸ਼ਨ ਕੰਪਨੀਜ਼ ਜਾਂ ਛੋਟੇ ਕੋਈ ਵੀ ਕੰਪਨੀ ਹੋਵੇ, without proper job contract, without taking the job employee card, they should never join any company. ਉਹਨਾਂ ਤੋਂ ਕੰਪਨੀਜ਼ ਕੀ ਕਰਦੀਆਂ ਨੇ, ਇੱਕ ਬਲੈਂਕ ਪੇਪਰ ਤੇ ਵੀ ਸਾਈਨ ਕਰਵਾ ਲੈਂਦੇ ਨੇ, ਇਹ ਕਹਿ ਕੇ ਕਿ ਅਸੀਂ ਪੇਪਰ ਬਾਅਦ ਚੋਂ ਭਰਾਂਗੇ, ਟਰਮਸ ਐਂਡ ਕੰਡੀਸ਼ਨਸ ਲਿਖਣੀਆਂ ਨੇ, ਲੇਕਿਨ ਉਹ ਬਾਅਦ ਚੋਂ ਮਿਸਯੂਜ਼ ਹੁੰਦੇ ਨੇ ਸਾਰੇ। They should never do that, never sign any blank paper and never join a company which is not giving you the job contract. ਨਹੀਂ, ਇਹਨਾਂ ਦੇ ਮੈਡੀਕਲ ਇਸ਼ੂਜ਼ ਠੀਕ ਹੈਗੇ ਨੇ ਜੀ, ਡਾਕਟਰ ਸਾਹਿਬ ਹੈਗੇ ਨੇ, ਇਹਨਾਂ ਦੇ ਮੈਡੀਕਲ ਚੈੱਕਅਪਸ ਪੂਰੇ ਚੱਲਦੇ ਨੇ। ਕਈਆਂ ਨੂੰ ਥੋੜੀ ਬਹੁਤ ਮੈਡੀਸਨ ਦੀ ਜ਼ਰੂਰਤ ਹੁੰਦੀ ਹੈ, ਜਿਹੜੀ ਬਾਹਰੋਂ ਜ਼ਰੂਰਤ ਹੁੰਦੀ ਹੈ, ਉਹ ਇਹ ਪੂਰੀ ਕਰ ਰਹੇ ਨੇ ਸਾਰੇ। ਬਹੁਤ ਜ਼ਿਆਦਾ ਇਹ ਨਾ ਇੱਕ ਬਹੁਤ ਹੀ ਕੰਸਰਨ ਵਾਲੀ ਗੱਲ ਹੈ। ਮੈਂ ਹੁਣ ਪ੍ਰੀਵੀਅਸ ਪਹਿਲਾਂ ਸੰਗਰੂਰ ਜੇਲ੍ਹ ਵੀ ਜਾ ਕੇ ਹਟੀ ਹਾਂ। I would say 50% ਜਿਹੜੀਆਂ ਨੇ ਉਹ ਸਿਰਫ NDPS act ਦੇ ਥੱਲੇ ਆ ਰਹੀਆਂ ਨੇ। ਬਹੁਤ ਹੀ ਕੰਸਰਨ ਵਾਲੀ ਗੱਲ ਹੈ ਕਿ ਇਹ ਕਿਉਂ ਹੋ ਰਿਹਾ ਆ। Definitely we are taking note of it and we'll try to do something. ਬੱਚਿਆਂ ਦਾ ਮਿਸਯੂਜ਼ ਕਰ ਲੈਂਦੇ ਨੇ ਲੋਕੀ ਕਿ ਇਹਨਾਂ ਤੇ ਸ਼ੱਕ ਨਹੀਂ ਪੈਣਾ, ਕਦੇ ਸਕੂਲ ਬੈਗ 'ਚ ਪਾਤਾ, ਕਦੇ ਫੜਾਤਾ, ਕਿ ਇਹਨਾਂ ਤੇ ਕਿਸੇ ਨੂੰ ਨਜ਼ਰ ਨਹੀਂ ਪੈਣੀ। ਇਹ ਗਲਤ ਧਾਰਨਾ ਹੈਗੀ। ਆਮ ਜੋ ਪਾਲਿਸੀਜ਼ ਉਹਨਾਂ ਲਈ ਬਣ ਰਹੀਆਂ ਨੇ ਕਿ ਐਦਾਂ ਦਾ ਜਿਹੜਾ ਨਹੀਂ ਹੋਣਾ ਚਾਹੀਦਾ। ਜਿਹੜੇ ਸਪੈਸ਼ਲੀ ਬੱਚੇ ਨੇ, ਉਹਨਾਂ ਨੂੰ ਤੇ ਬਿਲਕੁਲ ਹੀ ਕਰੈਕਸ਼ਨ ਹੋਮਸ 'ਚ ਭੇਜ ਕੇ ਉਹ ਠੀਕ ਹੋਣਾ ਚਾਹੀਦਾ। ਬਿਲਕੁਲ ਹੈ ਜੀ, ਮੈਂ ਹੁਣ ਜਾ ਕੇ ਆਈ ਹਾਂ। ਕ੍ਰੈਸ਼ ਹੈ ਪ੍ਰੋਪਰ, ਟੀਚਰ ਆਉਂਦੀ ਹੈ ਪ੍ਰੋਪਰ, ਪੜ੍ਹਾਈ ਦਾ ਦੇਖਭਾਲ ਹੁੰਦਾ ਹੈ, ਉਹਦੇ 'ਚ ਕੋਈ ਇਸ਼ੂ ਨਹੀਂ ਇਸ ਚੀਜ਼ ਦੇ ਅੰਦਰ। ਉਹ ਦੱਸਾਂਗੇ, ਮੈਂ ਆਫਿਸ ਪਹੁੰਚਾਂਗੀ, ਲੈਟਰ ਕੇ ਦੱਸਾਂਗੀ।
ਅੱਜ ਮਾਨਯੋਗ Chairperson Women Right Commission jail ਤੇ ਵਿਜ਼ਿਟ ਕੀਤੀ ਉਹਨਾਂ ਵੱਲੋਂ, ਤੇ ਉਹਨਾਂ ਵੱਲੋਂ ਕੁਝ ਬਣਦੀਆਂ ਦਿਸ਼ਾ ਨਿਰਦੇਸ਼ ਦਿੱਤੇ ਗਏ, ਜਿਨ੍ਹਾਂ ਦੀ ਡੈਫੀਨੇਟਲੀ ਅਸੀਂ ਕੰਪਲਾਈ ਕਰਾਂਗੇ। ਤੇ ਜਿਵੇਂ ਮੈਮ ਨੇ ਕਿਹਾ ਕਿ ਅਸੀਂ ਪ੍ਰੋਪਰ ਮੈਡੀਕਲ ਫੈਸਿਲਿਟੀ ਅਵੇਲ ਕਰਵਾ ਰਹੇ ਹਾਂ ਵੀਮਨ ਇਨਮੇਟਸ ਨੂੰ, ਹਰ ਇੱਕ ਤਰੀਕੇ ਦੀ ਉਹਨਾਂ ਨੂੰ ਲੀਗਲ ਏਡ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੇ ਕਿਸੇ ਵੀ ਤਰੀਕੇ ਦੀ ਕੋਈ ਕੰਪਲੇਂਟ ਵਗੈਰਾ ਨਹੀਂ ਹੋਈ ਹੈ। ਉਹਨਾਂ ਵੱਲੋਂ ਫੂਡ ਇੰਸਪੈਕਟ ਕੀਤਾ ਗਿਆ, ਜਿਹੜੀਆਂ ਲੇਡੀਜ਼ ਨਾਲ ਉਹਨਾਂ ਦੇ ਬੱਚੇ ਰਹਿ ਰਹੇ ਆ, ਉਹਨਾਂ ਦੀ ਫੈਸਿਲਿਟੀਜ਼ ਕਿਵੇਂ ਦੀ ਅਵੇਲ ਕਰ ਰਹੇ ਆ, ਉਹ ਦੇਖਿਆ ਗਿਆ।
ਪ੍ਰੋਪਰ ਕ੍ਰੈਚ ਫੈਸਿਲਿਟੀ ਅਸੀਂ ਅਵੇਲ ਕਰਵਾ ਰਹੇ ਹਾਂ ਅਤੇ ਬਾਕੀ ਉਹਨਾਂ ਦੀ ਲੀਗਲ ਏਡ ਫੈਸਿਲਿਟੀਜ਼ ਨੂੰ ਲੈ ਕੇ ਅੰਡਰ ਟਰਾਇਲ ਲੇਡੀਜ਼ ਨੂੰ ਪੁੱਛਿਆ ਗਿਆ ਕਿ ਉਹਨਾਂ ਨੂੰ ਕਿਵੇਂ ਕੇਸ ਰਿਲੇਟਡ ਇਸ਼ੂਜ਼ ਆ ਰਹੇ ਹੈ, ਮੈਡੀਕਲ ਫੈਸਿਲਿਟੀਜ਼ ਪ੍ਰੋਪਰਲੀ ਅਵੇਲ ਹੋ ਰਹੀਆਂ, ਨਹੀਂ ਹੋ ਰਹੀ। ਸਾਡੇ ਮੈਡੀਕਲ ਆਫੀਸਰ ਨਾਲ, ਮੈਡੀਕਲ ਸਟਾਫ ਨਾਲ ਡਿਸਕਸ਼ਨਸ ਕੀਤੀਆਂ ਗਈਆਂ ਤੇ ਉਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ ਪਾਈ ਗਈ ਤੇ ਅਸੀਂ ਐਡੀਕੁਏਟਲੀ ਹਰ ਫੈਸਿਲਿਟੀ ਜੋ ਕਿ ਸਰਕਾਰ ਦੁਆਰਾ ਮੁਹੱਈਆ ਕਰਵਾਈ ਜਾ ਰਹੀ ਹੈ, ਉਹ ਲੇਡੀਜ਼ ਨੂੰ ਅਵੇਲ ਕਰਵਾ ਰਹੇ ਹਾਂ।
ਇਸ ਪ੍ਰੋਸੈਸ ਇਹਦੇ ਵਿੱਚ ਲੇਡੀਜ਼ ਨੂੰ ਮੌਕਾ ਮਿਲਿਆ ਕਿ ਉਹ ਆਪਣੇ ਜਿਹੜੇ ਇਸ਼ੂਜ਼ ਨੇ ਖੁੱਲ੍ਹ ਕੇ ਅੱਗੇ ਰੱਖ ਸਕਣ। ਜਿਵੇਂ ਕਿ ਅੱਜ ਕੁਝ ਲੇਡੀਜ਼ ਨੇ ਮੈਨੂੰ ਦੱਸਿਆ ਕਿ ਜਿੱਥੇ ਉਹਨਾਂ ਦੇ ਬੱਚੇ ਰਹਿ ਰਹੇ ਨੇ, they are not very satisfied ਕਿ ਉਹਨਾਂ ਨੇ ਬੱਚੇ ਕਿਵੇਂ ਠੀਕ ਤਰੀਕੇ ਨਾਲ ਰੱਖੇ ਹੋਏ ਨੇ। ਸੋ ਮੈਂ ਚਾਹੁੰਦੀਆਂ ਸੀ ਸਾਡੇ ਤੋਂ ਕਿ ਅਸੀਂ ਉਹ ਬੱਚਿਆਂ ਨੂੰ ਇੱਕ ਵਾਰ ਮਿਲੀਏ। ਔਰ ਇੱਕ ਲੇਡੀ ਨੇ ਇਹ ਵੀ ਕਿਹਾ ਕਿ ਉਹਨੇ ਤਿੰਨ ਛੋਟੇ ਬੱਚੇ ਛੱਡੇ ਹੋਏ ਹੈ, ਇੱਕ ਬੱਚਾ 1 ਸਾਲ ਦਾ ਲੜਕਾ ਹੈ, ਉਹ ਚਾਹੁੰਦੀ ਹੈ ਉਹ ਅੰਦਰ ਉਹਦੇ ਕੋਲ ਜੇਲ੍ਹ 'ਚ ਆ ਕੇ ਰਹੇ ਬੱਚਾ। ਸੋ ਐਸੇ ਕੁਝ ਇਸ਼ੂਜ਼ ਉਹਨਾਂ ਨੇ ਸ਼ੇਅਰ ਕਰੇ ਹੈ। ਇੱਕ ਲੇਡੀ ਨੇ ਕਿਹਾ ਕਿ ਮੇਰੇ ਬੱਚੇ ਦੀ ਐਜੂਕੇਸ਼ਨ ਹੁਣ ਪ੍ਰੋਪਰ ਨਹੀਂ ਹੋ ਪਾ ਰਹੀ, ਉਹ ਕਰਵਾ ਦਿਓ। ਸੋ ਅਸੀਂ ਹੁਣ ਉਹਨਾਂ ਦੀਆਂ ਫੈਮਲੀਜ਼ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਬੁਲਾਉਂਦੇ ਹਾਂ ਤੇ ਜੋ ਵੀ ਇਸ਼ੂਜ਼ ਹੋਣਗੇ ਉਹ ਸੋਲਵ। ਦੇਖੋ, ਅੰਦਰ ਬਹੁਤ ਅੱਛੇ ਅਰੇਂਜਮੈਂਟ ਕੀਤੇ ਹੋਏ ਨੇ, ਪ੍ਰੋਪਰ ਇੱਕ ਕ੍ਰੈਚ ਹੈ, ਪ੍ਰੋਪਰ ਇੱਕ ਸਕੂਲ ਹੈ। ਔਰ ਜਿਹੜਾ ਇੱਕ ਛੋਟਾ ਬੱਚਾ ਹੁੰਦਾ ਹੈ, ਜਿਵੇਂ ਕਿ 1 ਸਾਲ ਦੇ, 2 ਸਾਲ ਦੇ ਜਾਂ ਜਿਹੜੇ 3 ਸਾਲ ਦੇ ਬੱਚੇ ਨੇ, ਅਗਰ ਮਦਰ ਉਹਨਾਂ ਨੂੰ ਰੱਖ ਸਕਦੀ ਹੈ ਤਾਂ ਮੈਨੂੰ ਲੱਗਦਾ ਮਦਰ ਤੋਂ ਬੈਟਰ ਤਾਂ ਹੁਣ ਹੋਰ ਕਿਆ ਹੋਏਗਾ। ਲੇਕਿਨ ਅਗਰ ਅਸੀਂ, ਕਿਉਂਕਿ ਇੱਥੇ ਵੈਸੇ ਵੀ ਇੰਸਪੈਕਸ਼ਨਸ ਕਰਦੇ ਹਾਂ, ਅਗਰ ਸਾਨੂੰ ਲੱਗਦਾ ਕਦੀ ਨਹੀਂ ਠੀਕ ਹੈ ਤਾਂ ਅਸੀਂ ਉਹ ਬੱਚੇ ਨੂੰ ਲੈ ਜਾਂਦੇ ਹਾਂ। ਐਸੇ ਬਹੁਤ ਬੱਚੇ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਅਵੇਅਰਨੈਸ ਇਹਨਾਂ ਲਈ ਕਰ ਸਕੀਏ। ਸਕੂਲਸ ਦੇ ਵਿੱਚ ਜਾ ਰਹੇ ਹਾਂ ਅਸੀਂ, ਇਨਫੈਕਟ ਕਾਲਜਸ ਦੇ ਵਿੱਚ ਜਾ ਰਹੇ ਹਾਂ ਔਰ ਐਸੇ ਬੱਚਿਆਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਉਹਨਾਂ ਨੂੰ ਮੈਡੀਸਿਨ ਕਾਉਂਸਲਿੰਗ ਦਿਲਵਾ ਰਹੇ ਹਾਂ। So we are working over it.